ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕਿਵੇਂ ਹੋ? ਰਾਜੀ ਖੁਸ਼ੀ, ਹੱਸਦੇ ਵਸਦੇ ਰਹੋ ਸਾਰੇ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਆਂ। ਹੁਣ ਖਾਣਾ ਖਾ ਕੇ, ਚਾਹ ਚੂਹ ਪੀ ਕੇ ਚੱਲਦੇ ਆਂ ਪਹਿਲਾਂ ਪਟਿਆਲੇ ਨੂੰ, ਉੱਥੇ ਮੱਥਾ ਟੇਕਾਂਗੇ। ਮੱਥਾ ਟੇਕਣ ਤੋਂ ਬਾਅਦ ਫੇਰ ਜਾਵਾਂਗੇ ਨਾਭੇ, ਤੇ ਨਾਭੇ ਵੀ ਆਪਾਂ ਮੱਥਾ ਟੇਕਣ ਜਾਣਾ ਏ। ਤੇ ਮਿਲਾਂਗੇ ਅੱਜ ਪਟਿਆਲੇ ਵਾਲੇ ਭਤੀਜ ਭਤੀਜੀਆਂ ਨੂੰ ਤੇ ਨਾਭੇ ਵਾਲਿਆਂ ਨੂੰ ਵੀ। ਜੁੜੇ ਰਹੋ। ਤੇ ਆਜੋ, ਤੁਹਾਨੂੰ ਰੋਟੀ ਖਿਲਾ ਦਈਏ ਭੜਥੇ ਨਾਲ। ਸੁੱਤਾ ਪਿਆ ਏ ਹੁਣ ਟੌਮ। ਹਾਂਜੀ ਮਿੱਤਰ ਪਿਆਰਿਓ, ਦੱਸੋ ਕਿਵੇਂ ਲੱਗੀ ਚਾਚੇ ਦੀ ਡਰੈਸ? ਤੇ ਹੁਣ ਚੱਲਦੇ ਆਂ ਪਹਿਲਾਂ ਪਟਿਆਲੇ, ਪਟਿਆਲੇ ਤੋਂ ਬਾਅਦ ਨਾਭੇ ਚੱਲਦੇ ਆਂ। ਜੁੜੇ ਰਹੋ ਤੇ ਅੱਜ ਦਾ ਵਲੌਗ ਪੂਰਾ ਉੱਪਰਲੀ ਗੱਲਬਾਤ ਹੋਊਗੀ, ਦੇਖਿਓ ਸਾਰੇ। ਲਵ you. ਹਾਏ ਜੀ ਮਿੱਤਰ ਪਿਆਰਿਓ, ਗੱਡੀ ਸਟਾਰਟ ਆ, ਚੱਲਦੇ ਆਂ ਹੁਣ ਨਾਭਾ ਪਟਿਆਲਾ, ਨਾਭਾ ਪਟਿਆਲਾ। ਪਟਿਆਲੇ ਪਹੁੰਚਣ ਵਾਲਾ ਏ, ਬਸ ਰਸਤੇ 'ਚ ਹੈਗਾ ਏ। ਹਾਂਜੀ, ਪਟਿਆਲੇ ਆ ਗਏ ਆਪਾਂ। ਇੱਧਰ ਹੈਗਾ ਤਰਪੜੀ ਵਾਲੇ ਪਾਸੇ, ਤੇ ਇੱਥੇ ਮੱਥਾ ਟੇਕ ਕੇ ਫਿਰ ਚੱਲਦੇ ਆਂ ਆਪਾਂ ਨਾਭੇ ਨੂੰ। ਫਿਰ ਨਾਭੇ ਤੋਂ ਆ ਕੇ 2 ਕੁ ਘੰਟੇ ਲਾਵਾਂਗੇ ਨਾਭੇ। ਫਿਰ ਨਾਭੇ ਤੋਂ ਆ ਕੇ ਪਟਿਆਲੇ 22 ਨੰਬਰ ਮਿਲਾਂਗੇ। ਅੱਜ ਇੱਕ ਦੋ ਫੈਮਲੀਆਂ ਨੇ ਆਉਣਾ ਸੀ ਜਲੰਧਰ ਤੋਂ ਮਿਲਣ, ਉਹਨਾਂ ਨੂੰ ਮਿਲਾਂਗੇ ਅੱਜ। ਤੇ ਹੋਰ ਦੱਸੋ ਗੱਲਬਾਤ, ਠੀਕ ਹੋ ਯਾਰ? ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ, ਹੁਣ ਚੱਲਦੇ ਆਂ ਆਪਾਂ ਨਾਭੇ ਨੂੰ। ਹੋਰ ਦੱਸੋ, ਠੀਕ ਹੋ? ਹਾਂਜੀ, ਦਰਸ਼ਨ ਹੋ ਗਏ, ਮੱਥਾ ਟੇਕ ਲਿਆ ਆਪਾਂ, ਹੁਣ ਚੱਲਦੇ ਆਂ ਆਪਾਂ ਨਾਭੇ ਨੂੰ। ਜੁੜੇ ਰਹੋ। ਹੋਰ ਸੁਣਾਓ ਗੱਲਬਾਤ ਯਾਰ, ਘਰ ਪਰਿਵਾਰ ਠੀਕ ਆ ਸਾਰਿਆਂ ਦਾ? ਚੱਲਦੇ ਆਂ ਹੁਣ ਨਾਭੇ। ਹਾਂਜੀ ਮਿੱਤਰ ਪਿਆਰਿਓ, ਕਿਵੇਂ ਹੋ? ਠੀਕ ਹੋ? ਤੇ ਇੱਧਰ ਖੜਾ ਸੀ ਪਟਿਆਲੇ, ਇੱਧਰ ਨਹਿਰ ਕੰਨੀ। ਤੇ ਹੁਣ ਚੱਲਦੇ ਆਂ ਆਪਾਂ ਨਾਭੇ ਨੂੰ, ਤੇ ਨਾਭੇ ਜਾ ਕੇ ਅੱਜ ਮਿਲਦੇ ਆਂ ਆਪਣੇ ਭਤੀਜਿਆਂ ਨੂੰ, ਭਤੀਜੀਆਂ ਨੂੰ ਤੇ ਦੋਸਤ ਮਿੱਤਰਾਂ ਨੂੰ। ਤੇ ਨਾਭੇ ਤੋਂ ਬਾਅਦ ਫਿਰ 2 ਘੰਟੇ ਪਟਿਆਲੇ ਵੀ ਰੁਕਾਂਗੇ 22 ਨੰਬਰ, ਉੱਥੇ ਵੀ ਝੱਟ ਲਾਵਾਂਗੇ ਸ਼ਾਮ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ? ਲਵ you ਆ ਤੁਹਾਨੂੰ ਸਾਰਿਆਂ ਨੂੰ। ਤੇ ਚੱਲਦੇ ਆਂ ਜੀ ਹੁਣ ਨਾਭੇ ਨੂੰ, ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਅੱਗੇ ਵਾਲਾ ਮਾਹੌਲ। ਹਾਂਜੀ ਮਿੱਤਰ ਪਿਆਰਿਓ, ਨਾਭੇ ਖੜਾ ਹੈਗਾ ਏ, ਫਰੂਟ ਜਿਹਾ ਲੈਣ ਲੱਗ ਗਿਆ ਸੀ, ਬਾਕੀ ਮਿਲਦੇ ਆਂ ਫਿਰ। ਹਾਂਜੀ, ਨਾਭੇ ਆ ਗਏ ਜੀ ਆਪਾਂ। ਹਾਂਜੀ, ਨਾਭੇ ਆ ਗਏ ਆਪਾਂ, ਤੇ ਆਪਣੇ ਭਤੀਜ ਨੇ ਇੱਥੇ ਨਾਭੇਓ ਪੜ੍ਹਦੇ ਨੇ। ਠੀਕ ਹੋ ਮੁੰਡਿਓ?
ਹਾਂ, ਠੀਕ ਜੀ।
ਓਕੇ ਰਿਪੋਰਟ ਆ? ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ ਕੋਈ ਨਵੀਂ ਤਾਜ਼ੀ? ਕੀ ਖਾਸੀਅਤ ਹੈ ਇੱਥੇ ਬਾਜ਼ਾਰ 'ਚ? ਕੋਈ ਫੇਵਰੇਟ ਚੀਜ਼ ਹੋਵੇ ਤੁਹਾਡੀ ਕੋਈ ਜਿਹੜੀ ਮਸ਼ਹੂਰ ਹੋਵੇ ਇੱਥੇ, ਦੱਸ ਕੋਈ।
ਇੱਥੇ ਸਾਰਾ ਕੁਝ ਮਸ਼ਹੂਰ ਹੈ ਜੀ।
ਅੱਛਾ।
ਹੋਰ ਜੀ।
ਠੀਕ ਆ, ਠੀਕ ਆ, ਠੀਕ ਆ।
ਦੁਕਾਨਾਂ ਵਧੀਆ ਨੇ।
ਠੀਕ ਆ, ਠੀਕ ਆ ਯਾਰ। ਹੋਰ ਸੁਣਾਓ?
ਹਾਂ, ਵਧੀਆ।
ਕੋਈ ਠੰਡਾ ਤੱਤਾ ਪੀਣਾ ਹੈਂ? ਆ ਲੈ ਭਾਈ, ਆ ਗਏ ਨਾਭੇ ਆਪਾਂ। ਤੇ ਆ ਭਤੀਜ ਨੇ ਆਪਣੇ, ਪਲੱਸ 2 ਚ ਪੜ੍ਹਦੇ ਨੇ ਮੁੰਡੇ ਸਾਰੇ। ਆਹ ਲੈ ਬਲੌਗ ਬਣਾਉਣਾ ਮੈਂ। ਆ ਭਤੀਜ ਆ ਯਾਰ ਆਪਣਾ ਵਿਚਾਰਾ, ਆਹ 9ਵੀਂ ਕਲਾਸ ਆ?
ਹਾਂ ਜੀ।
ਕਿਹੜਾ ਸਕੂਲ ਆ?
SVM Dhuri.
ਠੀਕ ਆ, ਠੀਕ ਆ। ਕਿੰਨੇ ਨੰਬਰ ਲਾਏਗਾ ਪੁੱਤ ਐਤਕੀਂ?
ਦੇਖਾਂਗੇ ਜੀ, 90।
ਦੱਸ ਤਾਂ ਸਹੀ।
ਆ ਜਾਣਗੇ 90 ਤੋਂ।
ਦੇਖ ਲਾ, ਵੀਡੀਓ ਕਰਕੇ ਤਾਂ ਨਹੀਂ ਕਹਿੰਦਾ?
ਨਾ ਜੀ ਨਾ।
ਪੁੱਛੂੰ ਫਿਰ ਮੈਂ ਸਾਲ ਬਾਅਦ।
ਪੁੱਛ ਲਿਓ ਜੀ, ਕੋਈ ਨਾ।
ਚੱਲ ਠੀਕ ਆ, ਠੀਕ ਆ ਯਾਰ। ਹਾਂਜੀ ਮਿੱਤਰ ਪਿਆਰਿਓ, ਭਤੀਜ ਕਹਿੰਦਾ ਚਾਚੇ ਲੈ ਚੱਲਦਾ ਤੈਨੂੰ ਮੈਂ ਗਾਹਾਂ ਤੱਕ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਚੱਲ ਤੁਰ ਕੇ ਜਾਨਾ ਮੈਂ। ਭਤੀਜ ਆ ਰਿਹਾ ਮਗਰ। ਹਾਂਜੀ ਦੋਸਤੋ, ਭਤੀਜ ਹਟੇ ਨਹੀਂ। ਮੈਂ ਤਾਂ ਕਿਹਾ ਯਾਰ ਮੈਂ ਤੁਰ ਕੇ ਵਗ ਜਾਨਾ, ਕੋਲੇ ਤਾਂ ਹੈਗਾ ਏ, ਤੇ ਨਾਲੇ ਮੇਰੀ ਸੈਰ ਹੋ ਜੂਗੀ। ਕਹਿੰਦੇ ਨਹੀਂ ਚਾਚੇ, ਅਸੀਂ ਤੈਨੂੰ ਛੱਡ ਕੇ ਆਉਣਾ ਏ। ਪਲੱਸ 2 ਵਾਲੇ ਭਤੀਜ ਸੀਗੇ ਆਪਣੇ, ਦੇਖ ਲਓ ਇੰਨਾ ਪਿਆਰ ਕਰਦੇ ਨੇ ਜਿੱਥੇ ਵੀ ਜਾਂਦੇ ਆਪਾਂ, ਜਿਹੜਾ ਮਰਜ਼ੀ ਸ਼ਹਿਰ ਹੋਵੇ। ਹਾਂਜੀ, ਨਾਭੇ ਆ, ਹੁਣ ਚੱਲਦੇ ਆ ਪਿੰਡ ਨੂੰ। ਤੇ ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ ਚੋਬਰੋ। ਹਾਂਜੀ, ਨਾਭੇ ਹੈਗਾ ਏ ਤੇ ਨਾਲੇ ਤੁਹਾਨੂੰ ਸਾਰਿਆਂ ਨੂੰ ਯਾਰ janmashtami ਦੀਆਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਤੇ ਹੁਣ ਤਾਂ ਯਾਰ ਪਟਿਆਲੇ ਜਾਵਾਂਗੇ, ਹੁਣ ਰੁਕਣਾ ਨਹੀਂ ਹੈਗਾ, ਟਾਈਮ ਬਹੁਤ ਹੋ ਗਿਆ। ਤੇ ਬਾਕੀ ਪਟਿਆਲੇ ਜਾ ਕੇ ਦੇਖਦੇ ਆਂ ਫਿਰ ਹੋਰ ਭਤੀਜ ਭਤੀਜੀਆਂ ਨੂੰ। ਹਾਂਜੀ ਮਿੱਤਰ ਪਿਆਰਿਓ, ਨਾਭੇ ਆਇਆ ਪਿਆ ਤੀ ਯਾਰ, ਪਤਾ ਹੀ ਆ ਤੁਹਾਨੂੰ। ਤੇ ਭਤੀਜ ਵਿਚਾਰੇ ਕੱਦੇ ਖੜੇ ਨੇ ਆਹ, ਮੈਂ ਅੰਦਰ ਕਿਤੇ ਗਿਆ ਪਿਆ ਤੀ ਬਾਜ਼ਾਰ ਦੇ ਵਿੱਚ ਯਾਰ। ਠੀਕ ਆ ਨਾ? ਹੋਰ ਦੱਸੋ ਮੁੰਡਿਓ, ਠੀਕ ਆ? ਓਕੇ ਰਿਪੋਰਟ ਆ? ਦੱਸ ਦੋ ਜੇ ਕੋਈ ਕਮੀ ਪੇਸ਼ੀ ਆ। ਤੇ ਸੰਗਰੂਰ ਵਾਲਾ ਕਿਹੜਾ ਏ? ਆ ਭਤੀਜ ਮਨਵੀਰ। ਸਪੈਸ਼ਲ ਆ ਉੱਥੋਂ ਆਇਆ ਤੁਹਾਨੂੰ ਮਿਲਣ। ਅੱਛਾ, ਰਿਸ਼ਤੇਦਾਰੀ ਚ ਆਇਆ ਪਿਆ ਕਿ ਵੈਸੇ?
ਨਾ ਨਾ, ਤੁਹਾਡੇ ਕੋਲ ਹੀ ਆਇਆ ਸਪੈਸ਼ਲ।
ਹੋਰ ਦੱਸੋ ਗੱਲਬਾਤ ਯਾਰ ਮੁੰਡਿਓ, ਜੇ ਕੋਈ ਵੀਡੀਓ 'ਚ ਕੋਈ ਗੜਬੜ ਲੱਗਦੀ ਆ ਤੁਹਾਨੂੰ, ਕੋਈ ਕਮੀ ਪੇਸ਼ੀ ਲੱਗਦੀ ਆ, ਦੱਸੋ।
ਨਾ ਜੀ, ਨਾ।
ਓਕੇ ਰਿਪੋਰਟ ਆ?
ਪੂਰੀ।
ਠੀਕ ਆ, ਠੀਕ ਆ, ਠੀਕ ਆ ਯਾਰ। ਬਾਕੀ ਤੁਹਾਨੂੰ ਲਵ you ਸਾਰਿਆਂ ਨੂੰ, ਨਾਭੇ ਵਾਲਿਆਂ ਨੂੰ ਯਾਰ। ਤੇ ਐਨ ਪੜ੍ਹੋ ਲਿਖੋ। ਤੇ ਜਿਹੜੀ ਤੁਸੀਂ ਫੋਨ ਦਾ ਕੁਐਸਚਨ ਕੀਤਾ ਏ, ਉਹ ਕੋਈ ਨਾ, ਆਪਾਂ ਹਜੇ ਝੱਟ ਦਿਖਾਵਾਂਗੇ ਉਹਨਾਂ ਨੂੰ। ਹਜੇ ਮੇਰੀ ਹੁਣੀ ਤੀਜੀ ਅੱਖ ਖੁੱਲ ਰਹੀ ਹੈਗੀ। ਜਿੱਦਣ ਐਨ ਟੌਪ ਸਮਾਨ ਐਨ ਡਿਗਰੀ ਤੇ ਲੱਗਿਆ ਹੋਇਆ, ਉਦਣ ਜਾਵਾਂਗੇ ਉਹਨਾਂ ਦੇ। ਹਾਂ। ਹਾਂਜੀ, ਭਤੀਜੀਆਂ ਨੇ ਐਨ ਮੇਲਾ। ਹੁਣ ਫਿਰ ਮੈਂ ਕਿਹਾ ਭਤੀਜੀਆਂ ਨੂੰ, ਮੈਂ ਕਿਹਾ ਭਤੀਜੀਓ ਮੈਂ ਜਾਣਾ ਹੁਣ ਪਟਿਆਲੇ ਨੂੰ, ਮੈਨੂੰ ਚੱਲਣ ਦਿਓ ਹੁਣ, ਤੇ ਬਹੁਤ ਟਾਈਮ ਹੋ ਗਿਆ। ਬਹੁਤ ਯਾਰ ਤੁਸੀਂ ਪਿਆਰ ਕਰਦੇ ਹੋ ਜੋ ਆਵਦੇ ਚਾਚੇ ਨੂੰ। ਲਵ you ਤੁਹਾਨੂੰ ਯਾਰ, ਨਾਭੇ ਵਾਲਿਆਂ ਨੂੰ ਯਾਰ, ਤੁਹਾਨੂੰ ਸਾਰਿਆਂ ਨੂੰ ਲਵ you, ਤੁਹਾਨੂੰ ਸਾਰਿਆਂ ਨੂੰ ਹੀ ਆ, ਪਰ ਨਾਭੇ ਆਇਆ ਪਿਆ ਅੱਜ, ਨਾਭੇ ਵਾਲਿਆਂ ਨੂੰ love you, love you, love you, love you. ਤੇ ਮੈਂ ਹੁਣ ਬਾਹਰ ਨਿਕਲ ਕੇ ਮਿਲਣ ਲੱਗਿਆ ਭਤੀਜ ਨੂੰ, ਉਹਨੂੰ ਐਂ ਤੀ ਕਿ ਚਾਚਾ ਪਤਾ ਨਹੀਂ ਨਿਕਲੂਗਾ ਨਹੀਂ। ਜਦ ਨੂੰ ਮੈਂ ਉਤਰਨ ਲੱਗਿਆ, ਜਦ ਨੂੰ ਭਤੀਜ ਲੰਘ ਗਏ। ਬਾਕੀ ਨਾਭੇ ਤੇ ਇੱਥੇ ਚੌਂਕ 'ਚ ਖੜਾ ਈ, ਜਿਹੜਾ ਆਹ ਹੈਗਾ ਯਾਰ, ਆਹ ਕਿਲਾ ਚੌਂਕ ਕੀ ਕਹਿੰਦੇ ਨੇ ਇਹਨੂੰ। ਤੇ ਹੁਣ ਮੈਂ ਚੱਲਦਾ ਪਟਿਆਲੇ ਨੂੰ, ਤੇ ਪਟਿਆਲੇ ਜਾ ਕੇ ਦੇਖਦੇ ਆਂ ਗੱਲਬਾਤ। ਬਾਕੀ ਤੁਹਾਨੂੰ ਲਵ you ਸਾਰਿਆਂ ਨੂੰ ਦੁਬਾਰਾ ਤੋਂ ਫਿਰ।
ਤੇ ਨਾਭੇ ਤੋਂ ਚੱਲਦੇ ਆਂ ਜੀ ਹੁਣ ਪਟਿਆਲਾ ਵੱਲ ਨੂੰ। ਹਾਂਜੀ, ਨਾਭੇ ਤੋਂ ਚੱਲਦੇ ਆਂ ਜੀ ਹੁਣ ਪਟਿਆਲੇ ਨੂੰ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਨੂੰ ਜਾ ਰਹੇ ਹਾਂ। ਰਸਤੇ 'ਚ ਗੱਡੀ ਰੋਕੀ ਤੀ। ਕਦੇ ਐਨ ਸਾਫ਼ ਬਣਨ ਲੱਗ ਜਾਂਦੀ ਆ ਵੀਡੀਓ, ਕਦੇ ਦੂਏ ਲੋਟ ਹੋ ਜਾਂਦੀ ਆ। ਤੇ ਹੁਣ ਚੱਲਦੇ ਆ ਪਟਿਆਲੇ 22 ਨੰਬਰ, ਨਾਲੇ ਚਾਹ ਚੂ ਪੀਂਦੇ ਆ, ਨਾਲੇ ਮਿਲਦੇ ਆ ਉੱਥੇ ਦੋਸਤਾਂ ਮਿੱਤਰਾਂ ਨੂੰ, ਭਤੀਜ ਭਤੀਜੀਆਂ ਨੂੰ। ਤੇ ਬਥੇਰੇ ਫੋਨ ਆ ਰਹੇ ਨੇ ਕਿ ਚਾਚੇ ਕਿੱਥੇ ਆ, ਕਦ ਕੁ ਆਉਣਾ, ਕਦ ਕੁ ਆਉਣਾ। ਆ ਰਹੇ ਹਾਂ ਭਾਈ, ਆ ਰਹੇ ਹਾਂ। ਨਾਭੇ ਵਾਲੇ ਵੀ ਦੇਖਣੇ ਦੀ ਯਾਰ, ਉਹ ਵੀ ਆਪਣੇ ਨੇ ਸਾਰੇ, ਉਹ ਤੁਸੀਂ ਆਪਣੇ ਹੈਗੇ ਹੋ। ਦੇਖਣਾ ਪੈਂਦਾ ਹੈ ਸਾਰਾ ਕੁਝ ਚਾਚੇ ਨੂੰ, ਠੀਕ ਆ ਨਾ। ਦੇਖੋ ਪਿੱਛੇ ਗ੍ਰੀਨਰੀ ਕਿੰਨੀ ਵਧੀਆ, ਬੂਟੇ ਲੱਗ ਰਹੇ ਨੇ ਹੈ। ਇਸ ਕਰਕੇ ਦਰਖਤ ਲਗਾਇਆ ਕਰੋ ਤੇ ਮਾਂ-ਬਾਪ ਦਾ ਕਹਿਣਾ ਮੰਨਿਆ ਕਰੋ, ਨਸ਼ੇ ਪੱਤਿਆਂ ਤੋਂ ਦੂਰ ਰਿਹਾ ਕਰੋ ਤੇ ਕਾਰ ਨੂੰ ਸਲੋ ਚਲਾਇਆ ਕਰੋ। ਤੇ ਨਾਲੇ ਯਾਰ ਅੱਜ janmashtami ਦੀਆਂ ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਮੁਬਾਰਕਾਂ ਯਾਰ। ਦੇਖ ਲਓ ਯਾਰ, ਭਤੀਜ ਭਤੀਜੀਆਂ ਰੋਡ ਤੇ ਖੜੇ ਨੂੰ ਵੀ ਸਤਿ ਸ੍ਰੀ ਅਕਾਲ ਬੁਲਾ ਬੁਲਾ ਵਿਚਾਰੇ ਜਾ ਰਹੇ ਹੈਗੇ ਨੇ। ਇੰਨਾ ਤੁਸੀਂ ਪਿਆਰ ਕਰਦੇ ਹੋ ਯਾਰ ਇਹਦੇ ਚਾਚੇ ਜੀ। ਮਿੱਤਰ ਪਿਆਰਿਓ, ਇੱਧਰ ਹੀ ਆ ਯਾਰ ਬਾਈਪੀਐਸ ਵਾਲੇ ਪਾਸੇ। ਮੈਂ ਚੱਲ ਚਾਹ ਚੂ ਪੀ ਕੇ ਮੈਂ ਕਿਹਾ ਫਿਰ ਚੱਲਦੇ ਆ। ਮੈਂ ਕਿਹਾ ਦੇਖਦੇ ਆ ਫਿਰ ਮੰਦਿਰ ਚੱਲਦੇ ਆ ਯਾਰ, ਅੱਜ janmashtami ਆ, ਮੈਂ ਵੀ ਮੱਥਾ ਟੇਕ ਕੇ ਆਉਂਗਾ। ਹੋਰ ਸੁਣਾਓ ਗੱਲਬਾਤ। ਹਾਂਜੀ ਯਾਰ, ਮੈਂ ਤਾਂ ਗੱਡੀ 'ਚ ਪੈ ਗਿਆ ਆ ਕੇ ਮਿੱਤਰ ਪਿਆਰਿਓ। ਚਾਹ ਪੀਣ ਰੁਕਿਆ ਸੀ ਇੱਥੇ ਬਾਈਪੀਐਸ, ਵਧੀਆ ਬਣਾਉਂਦਾ ਬਾਹਰ ਚਾਹ। ਆਜੋ ਪਿਲਾ ਦਈਏ ਚਾਹ ਤੁਹਾਨੂੰ ਭਾਈ। ਹਾਂਜੀ, ਪਟਿਆਲੇ ਪਹੁੰਚ ਗਏ ਆਪਾਂ 22 ਨੰਬਰ। ਆਪਣੇ ਵਿਚਾਰੇ ਮੂਹਰੇ ਗੱਡੀ 'ਚ ਸਾਹਮਣੇ ਭਤੀਜਾ। ਹਾਂਜੀ, ਮੱਠੀ ਮੱਠੀ ਗੇੜੀ ਲੱਗ ਰਹੀ ਆ। ਆ ਪਿੱਛੇ ਜਿਹੜੀ ਕੈਫੇ ਵਾਲੀ ਦੁਕਾਨਾਂ ਨੇ ਉਧਰ ਨੂੰ। ਹੋਰ ਦੱਸੋ, ਠੀਕ ਹੋ? ਤੇ ਹੁਣ ਮੱਥਾ ਟੇਕ ਕੇ ਆਉਣੇ ਆ ਉਧਰ, ਮੱਥਾ ਟੇਕ ਕੇ ਫਿਰ ਚੱਲਾਂਗੇ ਖਾਣ ਪੀਣ ਦਾ ਸਮਾਨ ਲੈ ਕੇ ਪਿੰਡ ਨੂੰ। ਤੇ ਦੇਖੋ ਮਾਹੌਲ ਚਾਲ ਭਾਈ। ਹਾਂਜੀ, ਮੈਂ ਨਾ ਉੱਧਰ ਆ ਗਿਆ ਸੀ ਯਾਰ 22 ਨੰਬਰ ਸਾਈਡ। ਆਪਣੇ ਭਤੀਜ ਆ ਗਏ, ਦੇਵੀਗੜ੍ਹ ਤੋਂ ਆ। ਹੁਣ ਗੇੜੀ ਮਾਰਨ ਆਏ ਹੋ ਕਿ ਕੰਮ ਆਏ ਸੀ?
ਹਾਂ, ਵਿਹਲੇ ਸੀਗੇ ਜੀ, ਆ ਗਏ ਬਸ।
ਚੱਲ ਕੋਈ ਨਾ, ਕੋਈ ਨਾ, ਗੇੜੀਆਂ ਵੀ ਮਾਰਨੀਆਂ ਨੇ। ਹੋਰ ਦੱਸੋ ਗੱਲਬਾਤ ਠੀਕ ਆ?
ਹਾਂਜੀ ਹਾਂ, ਵਧੀਆ।
ਲੱਭ ਜੂ ਤੁਹਾਨੂੰ ਯਾਰ ਟਰੱਕ ਭਰ ਕੇ ਯਾਰ। ਹਾਂਜੀ ਮਿੱਤਰ ਪਿਆਰਿਓ, ਆ ਆਪਣੇ ਭਤੀਜ ਹਰਿਆਣੇ ਵਾਲੇ ਆ ਗਏ, ਕੈਂਥਲ ਵਾਲੇ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ।
ਹਾਂਜੀ ਓਕੇ ਰਿਪੋਰਟ?
ਓਕੇ ਓਕੇ ਜਮਾ ਓਕੇ।
ਠੀਕ ਆ, ਠੀਕ ਆ, ਓਕੇ ਹੋ ਚਾਹੀਦੀ ਆ ਯਾਰ। ਫਿਰ ਪੜ੍ਹਦੇ ਤੁਸੀਂ ਉੱਥੇ ਹੋ ਹਰਿਆਣੇ ਕਿ ਇੱਥੇ ਪੜ੍ਹਦੇ ਹੋ?
ਹਾਂਜੀ ਹਾਂਜੀ, ਡੀਏਵੀ ਕਾਲਜ ਪੜ੍ਹਦੇ ਆ ਜੀ।
ਕਿੱਥੇ?
ਡੀਏਵੀ ਕਾਲਜ ਚੀਕੇ।
ਠੀਕ ਹੈ, ਠੀਕ ਆ, ਉੱਥੇ ਵੀ ਹੈਗਾ ਡੀਏਵੀ।
ਹਾਂ, ਹੈਗਾ ਜੀ।
ਠੀਕ ਆ, ਠੀਕ ਆ। ਆ ਭਾਈ ਭਤੀਜ ਨੇ ਸਾਰੇ ਮੁੰਡੇ ਵਿਚਾਰੇ। ਹਾਂਜੀ, ਆ ਆਪਣੇ ਭਤੀਜ ਅਮਲੋਹ ਵਾਲੇ ਨੇ। ਤੇ ਤੇਰਾ ਕਿਹੜਾ?
ਮੋਹਾਲੀ ਹੈ ਜੀ, ਧਰਮਗੜ੍ਹ ਪਿੰਡ ਜੀ।
ਮੋਹਾਲੀ ਏਰੀਆ। ਧਰਮਗੜ੍ਹ, ਠੀਕ ਆ, ਠੀਕ ਆ। ਭਤੀਜ ਆ ਗਏ, ਆਹ ਪਟਿਆਲੇ ਖੜੇ ਆ ਅਸੀਂ। ਤੇ ਤੁਹਾਨੂੰ ਲਵ you ਆ ਭਾਈ ਬਨੂੜ ਵਾਲਿਓ।
ਬਹੁਤ ਬਹੁਤ ਪਿਆਰ ਜੀ।
ਹਾਂ, ਨਾ ਲਵ you, love you ਤੁਹਾਨੂੰ ਸਾਰਿਆਂ ਨੂੰ ਯਾਰ।
ਪੂਰਾ ਸਪੋਰਟ ਜੀ।
ਨਹੀਂ ਨਹੀਂ, ਭਤੀਜੋ ਫੈਨ ਫੂਨ ਨਹੀਂ ਕਹੀਦਾ ਹੁੰਦਾ ਹੈਗਾ।
ਸਾਡਾ ਚਾਚਾ।
ਹੋਰ ਦੱਸੋ ਗੱਲਬਾਤ, ਠੀਕ ਆ?
ਹਾਂ ਜੀ, ਹਾਂ, ਓਕੇ ਜੀ।
ਠੀਕ ਆ, ਠੀਕ ਆ। ਨਾਲੇ ਗੱਡੀ ਸਲੋ ਚਲਾਇਆ ਕਰੋ ਯਾਰ।
ਠੀਕ ਹੈ ਜੀ।
ਭਾਈ ਮਿੱਤਰ ਪਿਆਰਿਓ, ਚਲੋ ਮਾਝੇ ਦਾ ਮੇਰਾ ਗੇੜਾ ਨਹੀਂ ਲੱਗਦਾ ਹੈਗਾ, ਬਹੁਤ ਚਿਰ ਹੋ ਗਿਆ ਗਏ ਨੂੰ, ਪਰ ਆ ਮਝੈਲ ਭਤੀਜ ਟੱਕਰ ਗਿਆ ਆਪਣਾ, ਪਟਿਆਲੇ ਪੜਦਾ ਇੱਥੇ ਥਾਪਰ ਦੇ ਵਿੱਚ ਤੇ ਗੁਰਦਾਸਪੁਰ ਏਰੀਆ।
ਹਾਂਜੀ ਜੀ।
ਠੀਕ ਆ, ਠੀਕ ਆ, ਗੁਰਦਾਸਪੁਰੀਆ ਭਤੀਜਾ। ਉਹ ਹਾਂ ਪਟਿਆਲੇ ਵਾਲਿਓ, ਦੇਖ ਲਓ ਮੁੰਡੇ ਨੂੰ ਭਾਈ, ਭਤੀਜਾ ਆਪਣਾ ਆਹ ਥਾਪਰ 'ਚ ਪੜਦਾ ਏ, ਠੀਕ ਆ ਨਾ? ਕੋਈ ਤੰਗੀ ਪਰੇਸ਼ਾਨੀ ਨਾ ਆਵੇ ਮੁੰਡੇ ਨੂੰ, ਸ਼ਕਲ ਦੇਖ ਲਓ ਮੁੰਡੇ ਦੀ। ਨਾ ਨਾ, ਕੋਈ ਗੱਲ ਨਹੀਂ ਯਾਰ, ਧੰਨਵਾਦ ਵਾਲੀ ਕੀ ਗੱਲ ਆ। ਤੇ ਆ ਭਤੀਜ DAV ਚ ਪੜਦੇ ਨੇ, ਇਹਨਾਂ ਦਾ ਮੈਚ ਸੀ, ਕਿਵੇਂ ਰਿਹਾ ਮੈਚ? ਓਕੇ?
ਹਾਂਜੀ, ਹਾਂਜੀ।
ਆ ਬਾ ਓਕੇ ਰਹੂਗਾ। ਹੋਰ ਦੱਸ ਗੱਲਬਾਤ, ਠੀਕ ਹੋ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਹਾਂਜੀ ਦੋਸਤੋ, ਪਟਿਆਲੇ ਆ ਅੱਜ, ਤੁਹਾਨੂੰ ਪਤਾ ਹੀ ਆ ਕਿ janmashtami ਅੱਜ। ਮੈਂ ਕਿਹਾ ਚੱਲ ਹੁਣੇ ਮੱਥਾ ਟੇਕ ਕੇ ਆਉਣਾ ਏ। ਹਾਂਜੀ, ਪਟਿਆਲੇ ਹੈਗਾ ਜੀ, ਮੈਂ ਕਿਹਾ ਚਲੋ ਮੱਥਾ ਟੇਕ ਚੱਲਦਾ ਏ, ਕਿਉਂਕਿ ਪ੍ਰੋਗਰਾਮ ਤਾਂ ਰਾਤ ਨੂੰ ਹੁੰਦਾ ਹੈਗਾ ਏ। ਮੈਂ ਕਿਹਾ ਹੁਣੇ ਮੱਥਾ ਟੇਕ ਕੇ ਆਉਣੇ ਆ। ਤੇ ਮੱਥਾ ਟੇਕ ਲਿਆ ਆਪਾਂ, ਹੁਣ ਚੱਲਦੇ ਆ ਪਿੰਡ। ਹਾਂਜੀ ਮਿੱਤਰ ਪਿਆਰਿਓ, 22 ਨੰਬਰ ਖੜੇ ਹੈਗੇ ਆ। ਆ ਜਾ ਇੱਧਰ ਆ ਜਾ। ਤੇ ਟਿੱਕਾ ਲੈ ਕੇ ਆਇਆ, ਚਿਕਨ ਟਿੱਕਾ ਲੈ ਆਇਆ?
ਚਿਕਨ ਟਿੱਕਾ।
ਬਸ ਠੀਕ ਆ, ਠੀਕ ਆ। ਹੋਰ ਠੀਕ ਆ?
ਵਧੀਆ।
ਓਕੇ ਆ?
ਡਨ, ਡਨ।
ਬਸ ਠੀਕ ਆ, ਠੀਕ ਆ। ਡੱਬੇ ਤੇ ਟ੍ਰੇਨ ਦੇਖ ਲਓ, ਟ੍ਰੇਨ ਜਾ ਰਹੀ। ਤੇ ਚੱਲਦੇ ਆ ਹੁਣ ਆਪਾਂ ਯਾਰ ਪਿੰਡ ਨੂੰ। ਤੇ ਉਹ ਮੁੰਡਾ ਆਪਾਂ ਨੂੰ ਖਾਣ ਪੀਣ ਵਾਲਾ ਫੜਾ ਗਿਆ ਸੀ ਸਮਾਨ। ਤੇ ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਤੇ ਇੱਕ ਰਸਤੇ ਚੋਂ ਸਪਰੇਅ ਵੀ ਲੈਣੀ ਆ ਝੋਨੇ ਦੇ ਕਰਨ ਵਾਲੀ। ਹਾਂਜੀ ਮਿੱਤਰ ਪਿਆਰਿਓ, ਜਾਣ ਲੱਗਿਆ ਸੀ ਮੈਂ ਪਿੰਡ ਨੂੰ, ਆਹ ਆਪਣਾ ਭਤੀਜ ਆ ਗਿਆ। ਭਤੀਜ ਆਪਣਾ ਸੰਗਰੂਰ ਕੋਲ ਭਵਾਨੀਗੜ੍ਹ ਤੋਂ ਹੈਗਾ ਜੀ। ਠੀਕ ਹੋ ਯਾਰ?
ਹਾਂਜੀ, ਹਾਂਜੀ। ਠੀਕ ਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ, ਬਹੁਤ ਵਧੀਆ। ਚੱਲ ਠੀਕ ਆ ਭਤੀਜਾ, ਚੱਲਦੇ ਆ ਫਿਰ। ਓਕੇ, ਸਲੋ ਜਾਇਓ ਯਾਰ। ਹਾਂਜੀ ਦੋਸਤੋ, ਚੱਲਦੇ ਆ ਹੁਣ ਆਪਾਂ ਪਿੰਡ ਨੂੰ। ਹਾਂਜੀ, ਪਟਿਆਲੇ ਹੈਗਾ ਏ, ਹੁਣ ਜਾ ਰਹੇ ਹਾਂ ਘਰ ਨੂੰ, ਪਿੰਡ ਨੂੰ। ਇੱਥੋਂ ਦੁਕਾਨ ਚੋਂ ਨਾ ਚਾਹ ਚੂ ਪੱਤੀ ਲੈਣੀ ਸੀਗੀ, ਉਹ ਆਪਾਂ ਲੈ ਲਈ। ਤੇ ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? ਅੱਜ ਨਜ਼ਾਰਾ ਲਿਆਤਾ ਪਟਿਆਲੇ ਵਾਲਿਆਂ ਨੇ ਵੀ, ਨਾਭੇ ਵਾਲਿਆਂ ਨੇ ਵੀ ਤੇ ਹਰਿਆਣੇ ਵਾਲੇ ਭਤੀਜਿਆਂ ਨੇ ਵੀ। ਅੱਜ ਤਾਂ ਪੂਰੀ ਚੱਕ ਲੋ ਧਰ ਲੋ ਕਰਾਤੀ ਇਹਨਾਂ ਨੇ, ਠੀਕ ਆ ਨਾ? ਬਾਕੀ ਹੁਣ ਚੱਲਦੇ ਆ ਜੀ ਪਿੰਡ। ਆ ਜਾਓ, ਤੁਹਾਨੂੰ ਯਾਰ ਲੱਡੂ ਤੇ ਮਰੂੰਡਾ ਖਿਲਾ ਦਈਏ। ਤੇ ਚੱਲਦੇ ਆ। ਚਲੋ ਹੁਣ ਚੱਲਦੇ ਆ ਜੀ ਪਿੰਡ ਨੂੰ, ਜਾ ਕੇ ਫਿਰ ਵਲੌਗ ਵਲੂਗ ਪਾਉਣੇ ਆ। ਦੋਸਤੋ, ਅੱਜ ਬਹੁਤ ਭਤੀਜ ਮਿਲੇ, ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਤੇ ਅੱਜ ਦੇ ਵਲੌਗ ਦਾ ਇੱਥੇ ਆਪਾਂ ਕਰਦੇ ਆਂ ਦਾ ਐਂਡ। ਕੱਟੀ ਉਹ ਕਰਦੇ। ਜੀ ਮਿੱਤਰ ਪਿਆਰਿਓ, ਅੱਜ ਦੇ ਵਲੌਗ ਦੀ ਕਰਦੇ ਆਂ ਦਾ ਐਂਡ। ਤੇ ਅੱਜ ਬਹੁਤ ਜ਼ਿਆਦਾ ਭਤੀਜ ਦੋਸਤ ਮਿੱਤਰ ਮਿਲੇ, ਸਾਰਿਆਂ ਨੂੰ ਲਵ you, Sat Sri ਅਕਾਲ ਜੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ।